ਜੀ ਖਬਰਾਂ ਸੁਣਦੇ ਹੋਵੋਗੇ ਪੰਜਾਬ ਦੀਆਂ ਦੇਖ ਲਓ ਕਿਵੇਂ ਝੋਲੀਆਂ ਆੜਦੇ ਫਿਰਦੇ ਨੇ ਪੰਗਾ ਕਿਹਦੀ ਨਾਲ ਲਿਆ ਸੀ ਅਕਾਲ ਤਖਸਾਲ ਨਾਲ ਰੱਬ ਨਾਲ ਪੰਗਾ ਲਿਆ ਸੀ ਨਾਕ ਸੁਣ ਮਾਰਦਾ ਨਾ ਲੱਤ ਮਾਰਦਾ ਰੱਬ ਜਦੋਂ ਮਾਰਦਾ ਮੱਤ ਮਾਰਦਾ ਪਹਿਲਾਂ ਪਹਿਲਾਂ ਤਾਂ ਮੇਰੇ ਤੇ ਵੀ ਹੱਸਦੇ ਰਹੇ ਆ ਆ ਵੱਡੇ ਲੀਡਰ ਪੰਜਾਬ ਵਾਲੇ ਜਨਮੀ ਕੋਟਾ ਨਹੀਂ ਪੈਂਦੀ ਉਹਨਾਂ ਜੰਮੀ ਮੇਰੀ ਫੋਟੋ ਦੇਖ ਕੇ ਹੱਸ ਲੋ ਰਿਜ਼ਲਟਾਂ ਤੋਂ ਬਾਅਦ ਸਾਰੀ ਉਮਰ ਮੇਰੀ ਫੋਟੋ ਦੇਖ ਕੇ ਰੋਇਆ ਕਰੋ ਜਿੱਕਾ ਕਕੜਾਂਦੀ ਐਸੀਆਂ ਕਿਕਲੀਆਂ ਪਈਆਂ ਉਹਨਾਂ ਦੀਆਂ ਅੱਜ ਸਾਰੇ ਘਰੇ ਬੈਠੇ ਹੈ ਜੀ ਹਾਂ ਜਨਮੀ আরજુਆ ਕੈਪਟਨ আরજુ ਮਲੂਕੇ ਪਠੜਾਂ ਬ੍ਰਹਮਪੁਰ ਪਤਾ ਨਹੀਂ ਕੌਣ-ਕੌਣ ਲੜ ਰਿਹਾ ਗਿਆ ਉੱਥੇ ਇਹ ਬੀਜੇਪੀ ਦੇ ਪੰਜਾਬ ਵਿੱਚ ਕਿੰਨੀ ਹੈ ਪਤਾ ਦੋ ਕਈ ਸਕੂਟਰ ਤੇ ਬਹਿ ਕੇ ਆ ਜਾਣ ਵਿਧਾਨ ਸਭਾ ਕਿ ਲੋਹੜੀ ਵੀ ਮਨਾਉਣੀ ਐ ਨਾਲ ਦਲਿਤਾਂਾਂ ਦੀ ਜਣ ਚੁੱਲ੍ਹੇ ਵੀ ਪੌਣੀਆਂ ਮੈਂ ਕਿਹਾ ਪਹਿਲਾਂ 15 ਲੱਖ ਖਾਲਾ ਤਾਂ ਦੇ ਦਿਓ ਆ ਗਿਆ ਜੀ ਘਰੇ ਸੋਟ ਸਾਰਿਆਂ ਦੇ ਬਾਣੇ ਦੁਖੀ ਨਾ ਹੋ ਸਾਡੇ ਵੀ ਨਹੀਂ ਆਇਆ ਅੱਜ ਇਹ ਖਬਰਾਂ ਸੁਣਦੇ ਹੋਵਾਂਗੇ ਪੰਜਾਬ ਦੀਆਂ ਦੇਖ ਲਓ ਕਿਵੇਂ ਝੋਲੀਆਂ ਆੜਦੇ ਫਿਰਦੇ ਨੇ ਪੰਗਾ ਕਿ ਦਿਨਾਂ ਲਿਆ ਸੀ ਅਕਾਲ ਤਖਸਾਲ ਕੋਲ ਰੱਬ ਨਾਲ ਪੰਗਾ ਲਿਆ ਸੀ ਮੈਨੂੰ ਪੱਤਰਕਾਰ ਕਹਿੰਦੇ ਕੀ ਕਹਿਣਾ ਚਾਹੋਗੇ ਮੈਂ ਕਹਾਂ ਯਾਰ ਜਿੱਦੀਆਂ ਅਕਾਲ ਤਖਸਾਲ ਜਾ ਕੇ ਲੱਤਾਂ ਟੁੱਟ ਲਿਆ ਮੈਂ ਉਹਦੇ ਬਾਰੇ ਕੀ ਕਹਾਵਾਂ ਇਹ ਤਾਂ ਰੱਬ ਹੀ ਹੈ ਨਾ ਕਸੂਨ ਮਾਰਦਾ ਹੈ ਨਾ ਲੱਤ ਮਾਰਦਾ ਹੈ ਰੱਬ ਜਦੋਂ ਮਾਰਦਾ ਹੈ ਮੱਤ ਮਾਰਦਾ ਮੱਤ ਦਾ ਜਿੱਤ ਨਹੀਂ ਬਹੁਤ ਜ਼ਿਆਦਾ ਜ਼ੁਲਮ ਕੀਤੇ ਧਰਮ ਦੇ ਨਾਂ ਤੇ ਬਹੁਤ ਜ਼ਿਆਦਾ ਉਹਨਾਂ ਨੇ ਮਤਲਬ ਹੱਦ ਕਰਤੀ ਇੰਤਹਾ ਕਰਤੀ ਤਾਂ ਫਿਰ ਅੱਜ ਉਹ ਉਕਤ ਰਹੇ ਨੇ ਇਹ ਅੱਜ ਉਕਤ ਰਹੇ ਨੇ ਸੁਪਰਮਾਤਮਾ ਜੀ ਆਮ ਆਦਮੀ ਪਾਰਟੀ ਹਸਪਤਾਲਾਂ ਦੀ ਗੱਲ ਕਰਦੀ ਹੈ ਸਕੂਲਾਂ ਦੀ ਗੱਲ ਕਰਦੀ ਹੈ ਬਿਜਲੀ ਦੀ ਗੱਲ ਕਰਦੀ ਹੈ ਪਾਣੀ ਦੀ ਗੱਲ ਕਰਦੀ ਹੈ ਸੜਕਾਂ ਦੀ ਗੱਲ ਕਰਦੀ ਹੈ ਇਨਫਰਾਸਟ੍ਰਕਚਰ ਦੀ ਗੱਲ ਕਰਦੀ ਹੈ ਆਮ ਆਦਮੀ ਪਾਰਟੀ ਕਿਸੇ ਸਮਾਜ ਨੂੰ ਵੰਡਣ ਦੀ ਚ ਲੜਾਉਣ ਦੀ ਗੱਲ ਕਰਦੀ ਆਮ ਆਦਮੀ ਪਾਰਟੀ ਲੋਕਾਂ ਨੂੰ ਸਹੂਲਤਾ ਦੇਣ ਦੀ ਗੱਲ ਕਰਦੀ ਆ ਆਮ ਆਦਮੀ ਪਾਰਟੀ ਲੋਕਾਂ ਨੂੰ ਲੁੱਟਣ ਦੀ ਗੱਲ ਕਰਦੀ ਪੈਸੇ ਕਮਾਉਣ ਨਾਲੇ ਕੰਮ ਤਾਂ ਛੱਡੀ ਫਿਰਦੇ ਆ ਜੀ ਤੇ ਮੈਂ ਵੀ ਬੜਾ ਫੇਮਸ ਕਲਾਕਾਰ ਸੀ ਮੈਨੂੰ ਕੀ ਲੋੜ ਸੀ ਇੱਧਰ ਪੰਗਾ ਲੈਣ ਦੀ ਮੈਂ ਕਿਹੜਾ ਕੋਈ ਫੇਲ ਕਲਾਕਾਰ ਸੀ ਵੀ ਇੱਧਰੋਂ ਫੇਲ ਹੋ ਗਿਆ ਇੱਧਰ ਆ ਗਿਆ ਮੈਂ ਇੱਥੇ ਵੀ ਦਿੱਲੀ ਵੀ ਆਉਂਦਾ ਰਿਹਾ ਸ਼ੋਅ ਕਰਨ ਆਉਂਦਾ ਰਿਹਾ ਲੌਕਟਰ ਚੈਲੰਜ ਜਾਂਦੇ ਰਹੇ ਆ ਮੈਨੂੰ ਕੀ ਲੋੜ ਸੀ ਪਰ ਮੇਰੇ ਦਿਲ ਚ ਇੱਕ ਗੱਲ ਸੀ ਕਿ ਭਗਵੰਤ ਮਾਨਾ ਹਾਸੇ ਵੀ ਉਹਦੇ ਚੰਗੇ ਲੱਗਦੇ ਆ ਜਦੋਂ ਚੁੱਲ੍ਹਿਆਂ ਚੱਗ ਮੱਚਦੀ ਹੋਵੇ ਜਦੋਂ ਚੁੱਲ੍ਹਿਆਂ ਚ ਅੱਗ ਮੁੱਚੇ ਫਿਰ ਹਾਸੇ ਨਹੀਂ ਆਉਂਦਾ ਪਹਿਲਾਂ ਪਹਿਲਾਂ ਤਾਂ ਪਹਿਲਾਂ ਪਹਿਲਾਂ ਤਾਂ ਮੇਰੇ ਤੇ ਵੀ ਹੱਸਦੇ ਰਹੇ ਆ ਆ ਵੱਡੇ ਲੀਡਰ ਪੰਜਾਬ ਵਾਲੇ ਜਦੋਂ 2014 ਚ ਪਹਿਲੀ ਵਾਰ ਮੈਂ ਖੜਾ ਹੋਇਆ ਸੰਗਰੂਰ ਤੋਂ ਲੜਿਆ ਐਮਪੀ ਦੀ ਚੋਣ ਤਾਂ ਮੇਰੇ ਸਾਹਮਣੇ ਉਹਦੇ ਸੰਪੀਰ ਸੇ ਵਰਗੇ ਵੱਡੇ ਵੱਡੇ ਦਿੱਗਜ ਜਿਹੜੇ ਕਹਿੰਦੇ ਅਸੀਂ ਕਦੇ ਆਰਦੇ ਨਹੀਂ ਹੁੰਦੇ ਜਿਹੜੀਆਂ ਤੋਂ ਉਹ ਮਜ਼ਾਕ ਕਰਦੇ ਸੀ ਸਟੇਜ ਤੋਂ ਸਟੇਜ ਤੋਂ ਮੇਰੇ ਬਾਰੇ ਬੋਲਦੇ ਸੀ ਉਹ ਕਹਿੰਦਾ ਮੈਂ ਆਉਂਦਾ ਸੀ ਗੱਡੀ 'ਚ ਕਿਤੇ ਕੰਧ ਦੇ ਉੱਤੇ ਮੈਂ ਭਗਵੰਤ ਮਾਨ ਦਾ ਇਦਾਂ ਪੋਸਟਰ ਲੱਗਿਆ ਦੇਖਿਆ ਹੱਥ ਬੰਨੇ ਹੋਏ ਸੀ ਕਹਿੰਦਾ ਮੈਨੂੰ ਬੜਾ ਹਾਸਾ ਆਇਆ ਲੈ ਇਹ ਵੀ ਵੋਟਾਂ 'ਚ ਖੜਾ ਹੋ ਗਿਆ ਮੈਂ ਫਿਰ ਉਹਦਾ ਜਵਾਬ ਦਿੱਤਾ ਮੇਰੇ ਪਿੰਸਾ ਸਾਹਿਬ ਜਿੰਨੇ ਚ ਰਿਪੋਰਟਾਂ ਨਹੀਂ ਪੈਂਦੀਆਂ ਨਾ ਚਰਨੀ ਮੇਰੀ ਫੋਟੋ ਦੇਖ ਕੇ ਹੱਸ ਲੋ ਰਿਜ਼ਲਟਾਂ ਤੋਂ ਬਾਅਦ ਸਾਰੀ ਉਮਰ ਮੇਰੀ ਫੋਟੋ ਦੇਖ ਕੇ ਰੋਇਆ ਕਰ ਲੋ ਅੱਜ ਰੋਂਦੇ ਨੇ ਨਾ ਨਾ ਲੱਗਦੇ ਦਿਖ ਲੋ ਕੀ ਕਮਾਰ ਕੇ ਹੋਏ ਨੇ ਚਿੱਕਾ ਘੜਾਉਂਦੀ ਐਸੀਆਂ ਕਿੱਕਲੀਆਂ ਪਈਆਂ ਹੁੰਦੀਆਂ ਅੱਜ ਸਾਰੇ ਘਰੇ ਬੈਠੇ ਐ ਜੀ ਇਹ ਮੈਂ ਨਹੀਂ ਇਹ ਮੇਰੀ ਔਕਾਤ ਨਹੀਂ ਹੈਗੀ ਇਹ ਪਬਲਿਕ ਇਹ ਲੋਕ ਇਹ ਅਥੋਰਟੀ ਸ਼ਕਤੀ ਹੈ ਪਬਲਿਕ ਦੇ ਚੱਕ ਨੇ ਕਿਨੇ ਸੋਚਿਆ ਸੀ ਬਾਦਲ ਹਾਰ ਜਾਣਗੇ ਮਜੀਠੀਏ ਹਾਰ ਜਾਣਗੇ ਨਜੋ ਸਿੱਧੂ ਹਰੀ ਹਾਰ ਜਾਣਗੇ ਹ ਚੰਨੀ ਹਰਜੂਆ ਕੈਪਟਨ ਹਰਜੂ ਮਲੂਕੇ ਪਠੜਾ ਬ੍ਰਹਮਪੁਰ ਪਤਾ ਨਹੀਂ ਕੌਣ-ਕੌਣ ਰਗ ਰਿਆ ਗਿਆ ਉੱਥੇ ਆਹੀ ਗਾਲ ਇਥੇ ਕੀਤਾ ਦਿੱਲੀ ਚ ਤੁਸੀਂ ਪਹਿਲਾਂ ਵੀ ਕੀਤਾ ਹੁਣ ਵੀ ਕੀਤਾ 2022 ਦੇ ਵਿੱਚ 117 ਸੀਟਾਂ ਪੰਜਾਬ ਦੀਆਂ 92 ਆਈਆਂ ਦੋ ਹੋਰ ਫਾਈ ਇਲੈਕਸ਼ਨ ਆ ਕੇ ਉਹ ਵੀ ਜਿੱਤ ਕੇ 94 ਹੋ ਗਈਆਂ ਬਾਈ ਫਰੀ ਕਿੰਨੀ ਨੇ ਬੀਜਪੀ ਦੇ ਪੰਜਾਬ ਚ ਕਿੰਨੀਆਂ ਨੇ ਪਤਾ ਦੋ ਛੇ ਸਕੂਟਰ ਤੇ ਬੈ ਕੇ ਆ ਜਾਣ ਵਿਧਾਨ ਸਭਾ ਤਾਂ 2015 ਚ ਤੁਸੀਂ ਵੀ ਤਿੰਨ ਹੀ ਦਿੱਤੀ ਅਸੀਂ ਉਹ ਵੀ ਚਲੋ ਸਕੂਟਰ ਤੇ ਤੀਜੀ ਸਵਾਰੀ ਲੋ ਕਰ ਦਾਂਗੇ ਤੇ 2020 ਚ ਤੁਸੀਂ ਚਾਰਕ ਵਧਾ ਦਿੱਤੇ ਨੋ ਬਾਤ ਕਰਦੇ ਹੋਰ ਕੀ ਹੈ ਹੁਣ ਫੇਰ ਸਕੂਟਰ ਤੇ ਲੈ ਕੇ ਆਓ ਨੋ ਬਾਤ ਨਾ ਕਾਂਗਰਸ ਨੂੰ ਮੈਂ ਕੋਈ ਗਲੰਬਨ ਦਿੰਦਾ ਉਹ ਆਪਣਾ ਰਿਕਾਰਡ ਕਾਇਮ ਰੱਖਣਗੇ ਕਾਂਗਰਸ ਨੂੰ ਇਸ تینਾਂ ਵੋਟਾਂ 'ਚ ਕੋਈ ਘਾਟਾ ਨਹੀਂ ਪੈਣ ਵਾਲਾ ਉਹਨਾਂ ਦੇ ਪਹਿਲਾਂ ਵੀ ਜ਼ੀਰੋ ਸੀ ਹੁਣ ਵੀ ਜ਼ੀਰੋ ਹੈ ਜ਼ੀਰੋ ਹੋ ਗਈ ਉਹ ਤੀਜੀ ਵਾਰ ਜ਼ੀਰੋ ਰਹੋਗੀ ਉਹਨਾਂ ਨੂੰ ਕੋਈ ਘਾਟਾ ਨਹੀਂ ਪੈਣਾ ਠੀਕ ਹੈ ਨਾ ਹੁਣ ਮਾਇਨਸ ਤਾਂ ਜਾ ਨਹੀਂ ਸਕਦੇ ਵਿਚਾਰੇ ਠੀਕ ਹੈ ਨਾ ਸੋ ਇਸ ਕਰਕੇ ਤੁਹਾਡੇ ਕੋਲ ਆਇਆ ਕਿ ਲੋਹੜੀ ਵੀ ਮਨਾਉਣੀ ਹੈ ਨਾਲ ਦਲਿਤਾਂ ਦੀ ਜੜ ਚੁੱਲ੍ਹੇ ਵੀ ਪਾਉਣੀ ਹੈ ਆ ਹੁਣ ਤੁਸੀਂ ਦੇਖ ਲਓ ਪਹਿਲਾਂ ਇਹ ਅਰਵਿੰਦ ਕੇਜਰੀਵਾਲ ਜੀ ਨੂੰ ਕਹਿੰਦੇ ਸੀ ਬਿਜਲੀ ਫ੍ਰੀ ਮਹਿਲਾਵਾਂ ਨੂੰ ਸਾਡੇ ਮਾਵਾ ਪੈਣਾ ਨੂੰ ਬੱਸਾਂ 'ਚ ਸਫਰ ਫ੍ਰੀ ਪਾਣੀ ਫ੍ਰੀ ਇਹ ਫ੍ਰੀ ਕੀ ਰੇਵੜੀਆਂ ਵੰਡਦਾ ਹੈ ਕੇਜਰੀਵਾਲ ਫ੍ਰੀ ਕੀ ਰੇਵੜੀਆਂ ਵੰਡਦਾ ਹੈ ਅੱਜ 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 ਦੇ ਦਿਨ 17 ਤਰੀਕ ਨੂੰ 파ਜ 파ਨੇ ਆਪਣਾ ਮੈਨੀਫੈਸਟੋ ਜਾਰੀ ਕੀਤਾ ਹੈ ਕਿ ਉਹਨੇ ਕੀ ਕਿਹਾ ਲੇਡੀਜ਼ ਨੂੰ ਮੈਂ ਲਾਵਾ ਨੂੰ 2500 ਰੁਪਏ ਦੇਵਾਂਗੇ ਪੱਤਰਕਾਰ ਮੈਨੂੰ ਕਹਿੰਦੇ ਐਂ ਕਹਿੰਦਾ ਮੈਂ ਕਿਹਾ ਸਾਡੇ ਵਾਲਿਆਂ ਤਾਂ ਰਿਉੜੀ ਆ ਕੇ ਤੇ ਅਸ ਗਿਆ ਪੰਪੜ ਵਟਣ ਲੱਗਿਆ ਹੁਣ ਮੈਂ ਕਿਹਾ ਪਹਿਲਾਂ 15 ਲੱਖ ਖਾਲਾ ਤਾਂ ਦੇ ਦਿਓ ਆ ਗਿਆ ਜੀ ਘਰੇ ਸੁੱਟ ਸਾਰੇ ਦੇ ਬਾਣੇ ਦੁਖੀ ਨਾ ਹੋ ਸਕੇ ਵੀ ਨਹੀਂ ਆਇਆ ਕਿਸੇ ਤਾਂ ਨਹੀਂ ਆਇਆ ਕਹਿੰਦੇ ਜੁਮਲਾ ਸੀ ਜੁਮਲਾ ਸੀ ਮੈਂ ਪਾਰਲੀਮੈਂਟ ਜਦੋਂ MP ਸੀ ਨਾ ਬੋਲਿਆ ਸੀ ਮੈਂ ਕਿਹਾ ਮੋਦੀ ਜੀ 15 ਲੱਖ ਦੀ ਰਕਮ ਲਿਖਦਾ ਹਾਂ ਤਾਂ ਕਲਮ ਰੁਕ ਜਾਂਦੀ ਹੈ 15 ਲੱਖ ਦੀ ਰਕਮ ਲਿਖਦਾ ਹਾਂ ਤਾਂ ਕਲਮ ਰੁਕ ਜਾਂਦੀ ਹੈ ਕਾਲੇ ਧਨ ਕੇ ਬਾਰੇ ਵਿੱਚ ਸੋਚਦਾ ਹਾਂ ਤਾਂ ਸਿਆਹੀ ਸੁੱਕ ਜਾਂਦੀ ਹੈ ਹਰ ਬਾਤ ਹੀ ਜੁਮਲਾ ਨਿਕਲੀ ਹੁਣ ਤਾਂ ਇਹ ਵੀ ਸ਼ੱਕ ਹੈ ਕਿ ਚਾਹ ਬਣਾ ਨਹੀਂ ਆਉਂਦੀ ਹੈ ਮੈਨੂੰ ਲੱਗਦਾ ਚਾਹ ਵੀ ਬਣਾਉਣੀ ਆਉਂਦੀ ਹੋਣੀ ਉਹ ਵੀ ਛੁੱਟ ਗਈ ਹੈ ਕਿਸੇ ਵੀ ਗੱਲ ਨੂੰ ਕਿਸੇ ਵੀ ਗੱਲ ਨਾਲ ਜੋੜ ਦਿੰਦੇ ਆ ਯਾਰ ਉਹ ਕੱਪ ਚੱਲ ਰਿਹਾ ਦੇਸ਼ ਚ ਯਾਰ ਅਕਕੋ ਗੋਰਖਨਾਥਰੇ ਤੇ ਗੁਰੂ ਨਾਨਕ ਦੇਵ ਜੀ ਨੇ ਇੱਥੇ ਬੈਠ ਕੇ ਧਾਰਮਿਕ ਵਿਚਾਰਾ ਕੀਤੀਆਂ ਸੀ ਉਹਨਾਂ ਦੋਨਾਂ ਦੇ ਜਨਮ 'ਚ 2 250 ਸਾਲ ਦਾ ਫਰਕ ਹੈ ਬਾਬਾ ਕੁਛ ਵੀ ਕਹਿ ਦਿੰਦਿਆ ਯਾਰ ਉੱਥੇ ਚਲੇ ਗਏ મોદી ਜੀ ਚੰਦਰਯਾਨ ਜਦੋਂ ਲਾਂਚ ਕੀਤਾ ਅੱਜ ਤੱਕ ਅਗਰ ਲੰਬੇ ਹੀ ਨਹੀਂ ਗਤਰ ਗਿਆ ਉਹ ਜਣਾ ਜਦੋਂ ਚੰਦਰਯਾਨ ਲਾਂਚ ਕੀਤਾ ਹੈ ਇਸਰੋ ਨੇ ਸ਼੍ਰੀ ਹਰੀਕੋਟਾ ਤੋਂ ਪ੍ਰਧਾਨ ਮੰਤਰੀ ਚਲੇ ਗਏ ਮੈਂ ਵੀ ਦੇਖਾਂ ਮੈਂ ਕਿ ਲਾਈਵ ਚੱਲ ਰਿਹਾ ਪ੍ਰਧਾਨ ਮੰਤਰੀ ਕੀ ਬੋਲ ਰਹੇ ਉੱਥੇ ਜਾ ਕੇ ਕਹਿੰਦੇ

ਇਸ ਲਈ ਹਰ ਟੀਚਰ ਮୋ ਜੀ ਇਹ ਕਹਤਾ ਥਾ ਆਪ ਇਸ ਰੋ ਮੇ ਬੈਠੋ ਅਬ ਇਸ ਰੋ ਮੇ ਬੈਠੋ ਅਬ ਇਸ ਰੋ ਇਸ ਰੋ ਸੇ ਮੇਰਾ ਪੁਰਾਣਾ ਗਾਤਾ ਕਿ ਕੰਚਲੀ ਜਾਂਦਾ ਯਾਰ ਦੇਸ਼ ਚ ਹੈ ਮੱਤਹ ਸਭੀ ਲੋ ਇਹਨਾਂ ਤੇ ਯਕੀਨ ਨਾ ਕਰਿਓ ਇਹਨਾਂ ਤੇ ਯਕੀਨ ਨਾ ਕਰਿਓ ਆਮ ਲੋਕਾਂ ਨੂੰ ਅੱਗੇ ਲਿਆ ਕਰਵਿੰਦ ਕੇਜਰੀਵਾਲ ਨੇ ਰਾਮਲੀਲਾ ਮੈਦਾਨ ਚੋਂ ਇੱਕ ਛੋਟਾ ਜਿਹਾ ਟਾਪਲਾ ਕਟਿਆ ਉਹ ਦਿੱਲੀ ਚ ਵੱਧਦਾ ਗਿਆ ਵੱਧ ਗਿਆ ਉਹਦੀ ਗੂੰਜ ਪੰਜਾਬ ਚ ਪਹੁੰਚੀ ਪੰਜਾਬ ਸਰਕਾਰ ਬਣ ਗਈ ਉਸ ਤੋਂ ਬਾਅਦ ਐਮਸੀਡੀ ਦੇ ਵਿੱਚ ਇੱਥੇ ਐਮਸੀਡੀ ਜਿੱਤੀ ਮੇਅਰ ਬਣਿਆ ਉਸ ਤੋਂ ਬਾਅਦ ਚੰਡੀਗੜ੍ਹ ਚ ਸਾਡਾ ਮੇਅਰ ਬਣਿਆ ਉਸ ਤੋਂ ਬਾਅਦ ਗੁਜਰਾਤ ਦੇ ਵਿੱਚ 5 ਐਮਐਲ ਉਹ ਤੋਂ ਬਾਅਦ ਗੋਆ ਚ 2 ਐਮਐਲ ਉਸ ਤੋਂ ਬਾਅਦ ਇੱਥੋਂ 7 ਸੱਤ ਦੇ ਇੱਥੋਂ 3 ਰਾਜ ਸਭਾ ਦੇ ਐਮਪੀ ਪੰਜਾਬ ਤੋਂ 7 ਦੇ 7 ਰਾਜ ਸਭਾ ਦੇ ਐਮਪੀ 3 ਸਾਡੇ ਹੁਣ ਲੋਕ ਸਭਾ ਪੰਜਾਬ ਤੋਂ ਸੋ ਵੀਰੋ ਆਮ ਆਦਮੀ ਪਾਰਟੀ ਸਿਰਫ 10 ਸਾਲਾਂ ਦੀ ਪ੍ਰੈਸ਼ਰ ਪਾਰਟੀ ਬਣ ਗਈ ਤੁਹਾਡੀ ਨਰਮ ਇੰਨਾ ਜਲਦੀ ਕਿਸੇ ਪਾਰਟੀ ਨੇ ਰਾਇਸ ਨਹੀਂ ਕੀਤਾ ਇਸੇ ਕਰਕੇ ਇਹ ਹੁਣ ਫਿਰਦੇ ਨੇ ਕਿ ਯਾਰ ਜੇ ਦਿੱਲੀ ਐਸ ਵਾਰ ਜਿੱਤ ਗਏ ਜੇ ਅਰਵਿੰਦ ਕੇਜਰੀਵਾਲ ਚੌਥੀ ਵਾਰ ਜਿੱਤ ਗਿਆ ਫਿਰ ਟੌਪ ਗੇਅਰ ਪੈ ਜਾਣੇ ਫਿਰ ਆਪਾਂ ਤੁਫੜਿਆ ਨਹੀਂ ਜਾਣਾ ਜਿਵੇਂ ਜਹਾ ਹੈਂਦੀਆਂ ਜਦੋਂ ਉੱਪਰ ਜਾ ਕੇ ਉਹ ਸੀਟ ਬੈਲਟ ਦੇ ਸਾਈਨ ਆਫ ਹੋ ਜਾਂਦੇ ਨੇ ਫਿਰ ਪਸੇਫ ਜ਼ੋਨ ਚ ਚਲੇ ਜਾਂਦੇ ਨੇ ਫਿਰ ਇੱਥੇ ਆਉਣਾ ਸੀ ਸੈਂਟਰ ਚ ਫਿਰ ਤੇ ਦੇਖ ਸਤਾ ਕੋਈ ਇ thế ਕਰਕੇ ਹਰ ਹੀਲਾ ਵਰਤ ਰਹੇ ਨੇ ਝਰਜੀ ਵੋਟਾਂ ਆਪ ਵੀ ਮਰਜੀ ਵੋਟਾਂ ਜਿਹੜਾ ਪਾਓ ਕਿ ਇੱਕ ਵਾਰੀ ਪਾਓ ਪਰ ਲੋਕਾਂ ਨੂੰ ਕਿੰਨੇ ਐਦਾਂ ਕਿਵੇਂ ਹਣਾ ਸਾਡੇ ਤੇ ਪਰਚੇ ਪਾ ਦਿੰਦੇ ਨੇ ਮਨੀਸ਼ ਸੋਧਿਆ ਨੇ ਸਕੂਲ ਬਣਾਏ ਅੰਦਰ ਕਰੋ ਸਤਿੰਦਰ ਜਨ ਨੇ ਹਸਪਤਾਲ ਬਣਾਏ ਅੰਦਰ ਕਰ ਦੋ ਸੰਜੇਤ ਸਿੰਘ ਰਾਜ ਸਭਜ ਬੋਲਦਾ ਅੰਦਰ ਕਰੋ ਇਹਨਾਂ ਸਾਰਿਆਂ ਦਾ ਪ੍ਰਧਾਨ ਕੇਜਰੀਵਾਲ ਅੰਦਰ ਕਰ ਲੋ ਭਾਈ ਸਾਹਿਬ ਡਰਾ ਰਹੇ ਹੋ ਯਾਂਕ ਤੇ ਉੱਚਾ ਬੀਜੇਪੀ ਵਾਲੇ ਵੀ ਆਏ ਹੋਗੇ ਆਉਣਾ ਪੈਂਦਾ ਵਿਚਾਰੇ ਮਨਨ ਉਹਨਾਂ ਨੇ ਜਾ ਕੇ ਦੱਸਣਾ ਹੁੰਦਾ ਆਪਣੇ ਹਾਕਾਂ ਨੂੰ ਕਿ ਕੀ ਚੱਲ ਰਿਹਾ ਸੀ ਉੱਥੇ ਉਹਨਾਂ ਨੂੰ ਮੈਂ ਕਹਿ ਦਿੰਦਾ ਕਿ ਆਹ ਸ਼ੇਰ ਸੁਣਾ ਦਿਓ ਕਿ ਆਹ ਕਿਹਾ ਸੀ ਭਗਵੰਤ ਮਾਨ ਨਿਲਕ ਨਗਰ ਆਏ ਸੀ ਜਰਨੈਲ ਸਿੰਘ ਕੋਲੇ ਕਿ ਹਮ ਕੋ ਪੱਤੇ ਨਹੀਂ हम वो पत्ते नहीं जो शाख से टूट कर गिर जाएंगे आंधियों को कह दो अपनी औकात में अभी रहेंगे नहीं पिंडा पत्रकार ने है मेनु कहते पंजाब और दिल्ली में आपने बीजेपी की आंधी को कैसे रोका तो इंटरव्यू चल रही थी हिंदी चैनल बीस में दिल्ली में बाईस में पंजाब में आपने कैसे बीजेपी की आंधी को रोका ਮੈਂ ਕਹਾਂ ਜੀ ਸਿੱਧਾ ਜਿਹਾ ਜਵਾਬ ਹੈ ਕਿਹច ਕਿਹੜਾ ਰਾਕਟ ਸੈਂਸ ਹੈ ਮੈਂ ਕਹਾਂ ਜੀ ਭਾਜਪਾ ਦਾ ਚੋਣ ਸ਼ਾਨ ਕੀ ਹੈ ਜਨਾਬ ਚਿੰਨ ਕੀ ਹੈ ਕਮਲ ਦਾ ਫੁੱਲ ਮੈਂ ਕਹਾਂ ਜੀ ਆਮ ਆਦਮੀ ਪਾਰਟੀ ਦਾ ਚੋਣ ਸ਼ਾਨ ਕੀ ਹੈ ਕਹਿੰਦੇ ਝਾੜੂ ਮੈਂ ਕਹਾਂ ਜੀ ਕਮਲ ਦਾ ਫੁੱਲ ਕਿੱਥੇ ਉਗਦਾ ਹੈ ਕਹਿੰਦੇ ਜਿੱਕੜ ਚ ਮੈਂ ਕਹਾਂ ਜੀ ਝਾੜੂ ਦਾ ਕੀ ਕੰਮ ਹੈ ਕਹਿੰਦੇ ਕਿਚੜੀ ਸਫਾਈ ਕਰਨਾ ਮੈਂ ਕਹਾਂ ਜੀ ਅਸੀਂ ਝਾੜੂ ਨਾਲ ਚਿੱਕੜ ਸਾਫ ਕਰਤਾ ਪੰਜਾਬ ਤੇ ਦਿੱਲੀ ਚ ਕਮਲ ਦਾ ਫੁੱਲ ਉੱਗੇ ਆ ਆ ਰੌਬਰਟ ਸਾਈਸ ਹੈ ਆ ਗੋਸ